Doaba Public News ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਮੈਂ ਤੁਹਾਡਾ ਆਪਣਾ ਰਮਨ ਮਾਹੀ। ਅੱਜ ਮੈਂ ਤੁਹਾਡੇ ਨਾਲ ਇੱਕ ਨਵੀਂ ਗੱਲ ਸਾਂਝੀ ਕਰ ਲਵਾਂ। ਮੈਂ ਜਿਸ ਤਰ੍ਹਾਂ ਹੀ ਇੱਕ ਇਹ ਆਪਣਾ Doaba Public News ਚੈਨਲ ਹੈ, ਇਸੇ ਤਰ੍ਹਾਂ ਹੀ ਇੱਕ ਨਵਾਂ ਚੈਨਲ ਕ੍ਰੀਏਟ ਕੀਤਾ ਗਿਆ ਹੈ, ਜਿਸ ਦਾ ਨਾਮ ਹੈ ਲੋਕ ਬਾਣੀ ਪੰਜਾਬੀ, ਜਿਸ ਤੇ ਆਪ ਜੀ ਦੇ ਨਾਲ Doaba Public News ਚੈਨਲ ਵਾਂਗ ਹੀ ਹਰ ਪ੍ਰਕਾਰ ਦੀਆਂ ਖਬਰਾਂ ਸਾਂਝੀਆਂ ਕੀਤੀਆਂ ਜਾਣਗੀਆਂ ਅਤੇ ਇਸ ਚੈਨਲ ਨੂੰ ਵੀ Doaba Public News ਚੈਨਲ ਵਾਂਗ ਹੀ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜਿਸ ਨਾਲ ਮੈਨੂੰ ਪਤਾ ਲੱਗ ਜਾਵੇਗਾ ਮੇਰੇ ਭੈਣ ਭਰਾ ਕਿੰਨੇ ਕੁ ਹਨ ਪੰਜਾਬ ਵਿੱਚ, ਜੋ ਕਿ ਆਪਣੇ ਭਰਾ ਨੂੰ, ਰਮਨ ਮਾਹੀ ਨੂੰ ਮਾਨ ਸਨਮਾਨ ਦਿੰਦੇ ਹਨ, ਪਤਾ ਲੱਗ ਜਾਵੇਗਾ। ਤੇ ਇਸੇ ਤਰ੍ਹਾਂ ਹੀ Doaba Public News ਚੈਨਲ ਵਾਂਗ ਹੀ ਆਪਣੇ ਇਸ ਭਰਾ ਦੇ ਚੈਨਲ ਲੋਕ ਬਾਣੀ ਪੰਜਾਬੀ ਨੂੰ ਵੀ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜਿਸ ਨਾਲ ਵੱਧ ਤੋਂ ਵੱਧ, ਜਲਦ ਤੋਂ ਜਲਦ ਇਹ ਚੈਨਲ ਵੀ ਆਪਾਂ ਵੱਧ ਤੋਂ ਵੱਧ ਆਪਣੇ ਭਰਾਵਾਂ ਕੋਲ ਪਹੁੰਚਾ ਸਕੀਏ, ਜਿਸ ਨਾਲ ਖਬਰ ਮਤਲਬ ਜਲਦ ਤੋਂ ਜਲਦ ਪਹੁੰਚ ਜਾਇਆ ਕਰੇਗੀ। ਇਸ ਲਈ ਆਪਣੇ ਇਸ ਭਰਾ ਦਾ ਆਪਣਾ ਚੈਨਲ Doaba Public News ਚੈਨਲ ਵਾਂਗ ਹੀ ਇੱਕ ਲੋਕ ਬਾਣੀ ਪੰਜਾਬੀ ਚੈਨਲ ਵੀ ਸਬਸਕ੍ਰਾਈਬ ਕੀਤਾ ਜਾਵੇ। ਧੰਨਵਾਦ ਜੀ।